السلام علیکم ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਰਿਸ਼ਤਿਆਂ ਦੇ ਬਾਰੇ ਗੱਲ ਕਰਦੇ ਪਏ ਹੈ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਕਿੰਨੀ ਕੁ ਅਹਿਮੀਅਤ ਹੈ। ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਸਭ ਕਹਿੰਦੇ ਨੇ ਜੋ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ, ਤੇ ਜੋ ਸਿੱਖ ਤੇ ਸਿੱਖ ਦਾ ਰਿਸ਼ਤਾ ਹੈ, ਭਾਈ ਸਾਹਿਬ ਕਹਿੰਦੇ ਨੇ, ਮੈਂ ਦਾਦਕਿਆਂ ਦੇ, ਨਾਨਕਿਆਂ ਦੇ, ਸਹੁਰਿਆਂ ਦੇ ਸਾਰੇ ਰਿਸ਼ਤੇ ਸਦਕੇ ਕਰਦਾ, ਕੁਰਬਾਨ ਕਰਦਾ। ਇਹ ਕੀ ਹੁੰਦਾ? ਕੁਝ ਵੀ ਨਹੀਂ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ। ਦੋ ਰਿਸ਼ਤੇ ਖੂਨ ਦੇ ਰਿਸ਼ਤੇ ਨਹੀਂ ਨੇ, ਵਿਚਾਰ ਦੇ ਰਿਸ਼ਤੇ ਨੇ, ਸਿੱਖ ਤੇ ਗੁਰੂ। ਸਿੱਖੀ ਸਿੱਖਿਆ ਗੁਰ ਵਿਚਾਰ। ਜੋ ਗੁਰੂ ਦੇ ਵਿਚਾਰ ਨੇ, ਉਹ ਮੇਰੇ ਵਿਚਾਰ ਹੋ ਜਾਣ, ਜੋ ਗੁਰੂ ਦੀ ਸੋਚਣੀ, ਉਹ ਮੇਰੀ ਸੋਚਣੀ ਹੋ ਜਾਏ, ਜੋ ਗੁਰੂ ਦਾ ਸੁਭਾਅ ਮੇਰਾ ਸੁਭਾਅ ਹੋ ਜਾਏ, ਤੇ ਸਿੱਖ ਗੁਰੂ ਇੱਕ ਹੋ ਜਾਂਦਾ। ਗੁਰੂ ਨੂੰ ਮਾਣ ਨਾਲ ਕਹਿਣਾ ਪੈਂਦਾ ਹੈ, ਇਹ ਮੇਰਾ ਆਪਣਾ ਹੀ ਰੂਪ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ, ਇਹ ਸੁਭਾਅ ਦਾ ਰਿਸ਼ਤਾ ਹੈ, ਵਿਚਾਰਾਂ ਦੀ ਸਾਂਝ ਦਾ ਰਿਸ਼ਤਾ ਹੈ। ਦੂਸਰਾ ਰਿਸ਼ਤਾ ਜਿਸ ਤੋਂ ਨਾਨਕੇ, ਦਾਦਕੇ, ਸਹੁਰੇ ਸਾਰੇ ਜਨਮ ਲੈਂਦੇ ਨੇ, ਪਤੀ ਪਤਨੀ ਦੇ ਰਿਸ਼ਤੇ ਨੂੰ ਖੂਨ ਦਾ ਰਿਸ਼ਤਾ ਨਹੀਂ ਮੰਨਿਆ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਤੇ ਆਨੰਦ ਕਾਰਜ ਹੋ ਰਿਹਾ, ਭਾਵੇਂ ਕਹਿੰਦੇ ਨੇ ਅੱਜ ਤੋਂ ਇਹ ਖੂਨ ਦੇ ਰਿਸ਼ਤੇ 'ਚ ਪੇਵਸਤ ਹੋਣ ਲੱਗੇ ਨੇ। ਖੂਨ ਕਿੱਥੇ ਇੱਕ ਹੈ? ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ। ਬਲਕਿ ਇੱਕ ਖੂਨ ਦੇ ਵਿੱਚ ਪਤੀ ਪਤਨੀ ਦੇ ਰਿਸ਼ਤੇ ਬਣਾਉਣ ਦੀ ਭਾਰਤ ਨੇ ਮਨਾਹੀ ਕੀਤੀ ਹੋਈ ਹੈ, ਰਿਸ਼ੀ ਮੁਨੀਆਂ ਨੇ ਮਨਾਹੀ ਕੀਤੀ ਹੋਈ ਹੈ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਨਹੀਂ, ਭਾਰਤ ਦੇ ਜਿਤਨੇ ਅਪੰਗ ਬੱਚੇ ਨੇ ਨਾ, ਦਿਮਾਗੀ ਤੌਰ ਤੇ, ਜਾਂ ਅੱਖਾਂ ਠੀਕ ਨਹੀਂ, ਟੇਢੇ ਮੇਢੇ ਨੇ ਜਾਂ ਲੱਤਾਂ ਸੁੰਨ ਨੇ, ਇਹਨਾਂ ਦੇ ਸੁਭਾਵਕ ਹੁਣ ਗੱਲ ਆ ਗਈ ਹੈ, 70% ਬੱਚੇ ਮੁਸਲਮਾਨਾਂ ਦੇ ਨੇ, ਬਾਕੀ ਕ੍ਰਿਸਚਨ, ਹਿੰਦੂ ਤੇ ਥੋੜੇ ਜਿਹੇ ਸਿੰਘਾਂ ਦੇ। ਇਸ ਦੀ ਖੋਜ ਹੋਈ, ਐਸਾ ਕਿਉਂ? ਐਸਾ ਕਿਉਂ? ਘਰ ਘਰ ਜਾ ਕੇ ਪੜਤਾਲ ਹੋਈ ਖਾਣ ਪਾਣ ਦੀ ਵੀ, ਕੀ ਖਾਂਦੇ ਹੋ, ਕੀ ਪੀਂਦੇ ਹੋ। ਮੈਨੂੰ ਤੇ ਪਤਾ ਨਹੀਂ ਸੀ, ਮੈਂ ਬੰਬੇ ਉਹਨਾਂ ਦਿਨਾਂ 'ਚ ਕਥਾ ਕਰ ਰਿਹਾ ਸੀ ਕਿ ਟੋਲਾ ਡਾਕਟਰਾਂ ਦਾ ਘਰ ਘਰ ਪਹੁੰਚ ਰਿਹਾ ਸੀ। ਤੇ ਦਾਸ ਨਾਲ ਦੋ ਤਿੰਨ ਜਥੇ ਸਨ, ਚਾਰ ਪੰਜ ਕਮਰਿਆਂ 'ਚ ਅਸੀਂ ਠਹਿਰੇ, ਗੁਰਦੁਆਰੇ ਦੀ ਧਰਮਸ਼ਾਲਾ, ਭਾਈ ਜੋਗਾ ਸਿੰਘ ਦਰਬਾਰ ਦੀ। ਤੇ ਮੈਨੂੰ ਆ ਕੇ ਕਹਿਣ ਲੱਗੇ, ਗਿਆਨੀ ਜੀ, ਤੁਹਾਡੇ ਨਾਲ ਜਿਤਨੇ ਸਾਥੀ ਨੇ, ਅਸੀਂ ਇਹਨਾਂ ਦਾ ਖਾਣ ਪਾਣ ਲਿਖਣਾ ਹੈ। ਮੈਂ ਕਿਹਾ, ਪਹਿਲੇ ਮੈਨੂੰ ਕਾਰਨ ਦੱਸੋ, ਇਹ ਅਚਾਨਕ ਐਸਾ ਕਿਉਂ? ਕਹਿਣ ਲੱਗੇ, ਇਸ ਕਰਕੇ ਖੋਜ ਰਹੇ ਹਾਂ।
ਪਤਾ ਹੈ, ਸਾਲ ਬਾਅਦ ਖੋਜਣ ਤੋਂ ਬਾਅਦ ਰਿਜ਼ਲਟ ਕੀ ਨਿਕਲਿਆ? ਉਹਨਾਂ ਨੇ ਆਪਣਾ ਫੈਸਲਾ ਕੀ ਦਿੱਤਾ? ਕਿਉਂਕਿ ਬਹੁਤ ਸਾਰੇ ਰਿਸ਼ਤੇ ਇੱਕੋ ਹੀ ਖੂਨ ਦੇ 'ਚ ਹੋ ਜਾਂਦੇ ਨੇ ਔਰ ਇਹ ਮੇਲ ਨਹੀਂ ਖਾਂਦੀ, ਕੁਦਰਤ ਦੇ ਮੁਤਾਬਕ ਨਹੀਂ ਹੈ, ਇਸ ਵਾਸਤੇ ਬੱਚੇ ਅਪੰਗ ਹੁੰਦੇ ਨੇ। ਫਿਰ ਮੈਂ ਕੁਝ ਸਿੱਖ ਘਰਾਣੇ ਦੇਖੇ ਜਿੱਥੇ ਇੱਕ ਖੂਨ ਦੇ ਚ ਰਿਸ਼ਤੇ ਹੋਏ ਨੇ, ਠੀਕ ਨਹੀਂ ਹੈ ਸਿਲਸਿਲਾ, ਇਹ ਵੀ ਮੈਂ ਅਰਜ਼ ਕਰਦਾ। ਲੜਕੀ ਕਿਸੇ ਘਰ ਦੀ, ਲੜਕਾ ਕਿਸੇ ਘਰ ਦਾ, ਖੂਨ ਇੱਕ ਕਿੱਥੇ? ਪਤੀ ਪਤਨੀ ਦਾ ਸੰਬੰਧ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਖੂਨ ਦਾ ਰਿਸ਼ਤਾ ਨਹੀਂ ਮੰਨਦੀ। ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਮੂਰਤੀਆਂ ਤੇ ਦੋ ਨੇ, ਜੋਤ ਇੱਕ ਹੈ। ਜੋਤ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਜੋਤ ਹੈ। ਤੋ ਭਾਵ ਵਿਚਾਰ ਇੱਕ ਹੋ ਗਏ, ਸੋਚਣੀ ਇੱਕ ਹੋ ਗਈ, ਯਾਦਾਂ ਇੱਕ ਹੋ ਗਈ। ਸਾਰੀ ਜ਼ਿੰਦਗੀ ਇੱਕੋ ਹੀ ਘਰ ਦੇ ਵਿੱਚ ਪਤੀ ਪਤਨੀ ਰਹੇ ਨੇ, ਵਿਚਾਰ ਇੱਕ ਨਹੀਂ ਨੇ, ਭਾਵੇਂ ਬੱਚੇ ਵੀ ਹੋਏ, ਪਾਲਣਾ ਵੀ ਕੀਤੀ, ਪਰ ਗੁਰੂ ਅਮਰਦਾਸ ਜੀ ਕਹਿੰਦੇ ਨੇ, ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨੇ, ਨਹੀਂ ਕਹਿੰਦੇ। ਧੰਨ ਪਿਰ ਇਹ ਨਾ ਆਖੀਅਨ, ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ। ਕਿਉਂ? ਬੱਚੇ ਵੀ ਹੋਏ ਨੇ, ਪਾਲਣਾ ਵੀ ਕੀਤੀ, ਇਕੱਠੇ ਰਹਿ ਰਹੇ ਨੇ 10-20 ਸਾਲ ਤੋਂ, ਜ਼ਿੰਦਗੀ ਲੰਘਾ ਦਿੱਤੀ ਹੈ, ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ? ਮਹਾਰਾਜ ਕਹਿੰਦੇ, ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ, ਭਾਵੇਂ ਇਕੱਠੇ ਰਹਿੰਦੇ ਪਏ ਨੇ, ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜ੍ਹੀ ਹੋ ਗਏ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਜੋਤ ਇੱਕ ਹੋ ਗਈ ਹੈ, ਵਿਚਾਰਾਂ ਦੀ ਸਾਂਝ ਹੈ, ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਹੁੰਦੇ ਨੇ, ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ, ਸੰਬੰਧ ਜੁੜੇ ਨੇ ਇਸ ਤਰ੍ਹਾਂ ਦੇ, ਆਂਤਰਿਕ ਸੰਬੰਧ ਹੈ। ਧਾਰਮਿਕ ਜਗਤ ਵਿੱਚ ਸਿੱਖ ਤੇ ਗੁਰੂ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਸੰਸਾਰਿਕ ਜਗਤ ਵਿੱਚ ਪਤੀ ਪਤਨੀ ਦਾ ਰਿਸ਼ਤਾ ਮਾਨਸਿਕ ਰਿਸ਼ਤਾ ਹੈ। ਦੋ ਮਨ ਕਿਧਰੇ ਇੱਕ ਹੋ ਸਕਦੇ ਨੇ, ਦੋ ਮਿੱਤਰਾਂ ਦੇ ਮਨ ਇੱਕ ਹੋ ਸਕਦੇ ਨੇ, ਪਿਓ ਪੁੱਤਰ ਦੇ ਕਿਧਰੇ ਮਨ ਇੱਕ ਹੋ ਸਕਦੇ ਨੇ, ਪਤੀ ਪਤਨੀ ਦੇ ਮਨ ਕਿਧਰੇ ਇੱਕ ਹੋ ਸਕਦੇ ਨੇ। ਇਹਨੂੰ ਕਹਿੰਦੇ ਨੇ ਸੁਭਾਅ ਦਾ ਰਿਸ਼ਤਾ। ਫਲਾਣੇ ਨਾਲ ਖੂਨ ਤੇ ਮੇਲ ਨਹੀਂ ਖਾਂਦਾ, ਸੁਭਾਅ ਮੇਲ ਖਾਂਦਾ, ਵਿਚਾਰ ਮੇਲ ਖਾਂਦੇ। ਜਿੱਥੇ ਦੋ ਵਿਚਾਰਾਂ ਦਾ ਆਪਸ ਦੇ ਸੁਮੇਲ ਹੋਵੇ, ਮੇਲ ਖਾਵਣ, ਪਿਆਰ ਦਾ ਜਨਮ ਉੱਥੇ ਹੀ ਆਉਂਦਾ ਹੈ। ਤੇ ਦੂਸਰਾ ਨੁਕਤਾ ਵੀ ਸੁਣ ਲੈਣਾ, ਜਿੱਥੇ ਪਿਆਰ ਹੈ ਐਤਬਾਰ ਉੱਥੇ ਹੀ ਹੋਵੇਗਾ, ਨਹੀਂ ਤੇ ਸ਼ੱਕ ਬਣਿਆ ਰਹੇਗਾ।
ਜਿਸ ਨਾਲ ਪਿਆਰ ਹੈ, ਐਤਬਾਰ ਵੀ ਉਸੇ ਤੇ ਹੀ ਹੋਵੇਗਾ, ਦੂਸਰੇ ਤੇ ਨਹੀਂ। ਜਿੱਥੇ ਐਤਬਾਰ ਹੈ, ਸਦਾਚਾਰ ਵੀ ਉੱਥੇ ਹੀ ਹੋਵੇਗਾ। ਔਰ ਧਾਰਮਿਕ ਗਿਆਨੀ ਕਹਿੰਦੇ ਨੇ, ਜਿੱਥੇ ਸਦਾਚਾਰ ਹੈ, ਨਿਰੰਕਾਰ ਦੀਆਂ ਸਾਰੀਆਂ ਬਰਕਤਾਂ ਵੀ ਉੱਥੇ ਹੀ ਆਉਂਦੀਆਂ, ਸਾਰੀਆਂ ਖੁਸ਼ੀਆਂ ਵੀ ਉੱਥੇ ਹੀ ਆਉਂਦੀਆਂ। ਤਨ ਹਰ ਇੱਕ ਦੇ ਅਲੱਗ-ਅਲੱਗ ਨੇ, ਦੋ ਭਰਾਵਾਂ ਦੇ ਤਨ ਵੀ ਅਲੱਗ-ਅਲੱਗ ਨੇ। ਆਤਮਾ ਸਾਰੇ ਜਗਤ ਦੀ ਇੱਕੋ ਹੈ। ਕੀੜੀ ਦੇ ਅੰਦਰ, ਹਾਥੀ ਦੇ ਅੰਦਰ, ਸੂਰਜ ਦੇ ਅੰਦਰ, ਜ਼ਮੀਨ ਦੇ ਅੰਦਰ, ਮਨੁੱਖ ਦੇ ਅੰਦਰ, ਪਸ਼ੂ ਪੰਖੀਆਂ ਦੇ ਅੰਦਰ, ਬਨਸਪਤੀ ਦੇ ਅੰਦਰ ਜੋ ਪਰਮ ਚੇਤਨਾ ਹੈ, ਉਹ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਆਤਮਾ ਸਾਰਿਆਂ ਦੇ ਚ ਇੱਕੋ ਹੈ, ਸਭ ਆਤਮਾ ਦੇ ਚ ਨੇ। ਤਨ ਸਾਰਿਆਂ ਦੇ ਅਲੱਗ-ਅਲੱਗ ਨੇ, ਮਨ ਵੀ ਸਾਰਿਆਂ ਦੇ ਅਲੱਗ-ਅਲੱਗ ਨੇ, ਪਰ ਕਿਧਰੇ ਦੋ ਮਨ ਇੱਕ ਹੋ ਸਕਦੇ, ਇੱਕ ਹੋ ਸਕਦੇ ਨੇ। ਇਸ ਸਤਸੰਗ ਦਾ ਮਤਲਬ ਕੀ? ਅਸੀਂ ਗੁਰੂ ਨਾਲ ਸਹਿਮਤ ਹੋ ਜਾਈਏ, ਗੁਰੂ ਦੇ ਵਿਚਾਰ ਨਾਲ ਸਹਿਮਤ ਹੋ ਜਾਈਏ, ਗੁਰੂ ਦੀ ਸੋਚਣੀ ਨਾਲ ਸਹਿਮਤ ਹੋ ਜਾਈਏ। ਜਿੰਨੇ ਚਿਰ ਤੱਕ ਸਹਿਮਤ ਨਹੀਂ, ਉਨੇ ਚਿਰ ਤੱਕ ਸਿੱਖ ਵੀ ਨਹੀਂ। ਸਿੱਖੀ ਸਿੱਖਿਆ ਗੁਰ ਵਿਚਾਰ। ਸਿੱਖ ਕੌਣ? ਜੋ ਜੀ ਰਿਹਾ ਹੈ ਗੁਰੂ ਦੀ ਵਿਚਾਰ ਮੁਤਾਬਕ। ਸਿੱਖ ਕੌਣ? ਜੋ ਜੀ ਰਿਹਾ ਹੈ ਗੁਰੂ ਦੀ ਸਮਝ ਦੇ ਮੁਤਾਬਕ। ਫਿਰ ਭਾਈ ਗੁਰਦਾਸ ਜੀ ਇਹ ਕਹਿੰਦੇ ਨੇ, ਜਿਹੜਾ ਗੁਰੂ ਨੂੰ ਯਾਦ ਕਰਦਾ ਹੈ ਇੱਕ ਦਫਾ, ਫਿਰ ਗੁਰੂ ਉਸ ਨੂੰ ਕਰੋੜ ਦਫਾ ਯਾਦ ਕਰਦਾ ਹੈ। ਇਸ ਤਰ੍ਹਾਂ ਗਹਿਰਾ ਸੰਬੰਧ ਜੁੜ ਜਾਂਦਾ ਹੈ। ਭਾਈ ਗੁਰਦਾਸ ਕਹਿੰਦੇ ਨੇ, ਸਿਰਫ ਤੈਨੂੰ ਇੱਕ ਕਦਮ ਚੱਲਣ ਦੀ ਲੋੜ ਹੈ, ਕਰੋੜਾਂ ਕਦਮ ਗੁਰੂ ਆਪ ਚੱਲੇਗਾ। ਇਹ ਗੱਲ ਦੋਵੇਂ ਪਾਸੇ ਬਣਦੀ ਹੈ। ਭੀੜ ਦੇ ਵਿੱਚ ਬੱਚੇ ਦਾ ਹੱਥ ਛੁੱਟ ਗਿਆ ਮਾਂ ਤੋਂ, ਬਹੁਤ ਵੱਡੇ ਮੇਲੇ 'ਚ। ਹੁਣ ਰੋਂਦਾ ਪਿਆ, ਮਾਂ ਮਾਂ ਪੁਕਾਰਦਾ ਪਿਆ, ਪਰ ਮਾਂ ਵੀ ਰੋ ਰਹੀ ਹੈ, ਉਹ ਵੀ ਲੱਭ ਰਹੀ ਹੈ। ਇੱਕ ਤਰਫ ਗੱਲ ਨਹੀਂ ਹੈ, ਦੋਵੇਂ ਤਰਫ ਗੱਲ ਹੈ। ਹੁਣ ਇਹ ਮੇਲਾ ਬੱਚੇ ਨੂੰ ਨਹੀਂ ਚੰਗਾ ਲੱਗਦਾ, ਰੰਗ ਤਮਾਸ਼ੇ ਨਹੀਂ ਚੰਗੇ ਲੱਗਦੇ, ਮਾਂ ਖੋ ਗਈ। ਰੋ ਰਿਹਾ ਹੈ ਮਾਂ ਲਈ, ਲੱਭ ਰਿਹਾ ਹੈ ਮਾਂ ਨੂੰ, ਪਰ ਰੋ ਰਹੀ ਹੈ ਮਾਂ, ਉਹ ਵੀ ਲੱਭ ਰਹੀ ਹੈ। ਭਾਈ ਗੁਰਦਾਸ ਕਹਿੰਦੇ, ਜਿਸ ਦਿਨ ਤੂੰ ਤਲਾਸ਼ ਕਰੇਗਾ, ਤੂੰ ਯਾਦ ਕਰੇਗਾ, ਕਰੋੜਾਂ ਗੁਣਾ ਵੱਧ ਪਰਮਾਤਮਾ ਤੈਨੂੰ ਯਾਦ ਕਰੇਗਾ। ਇਹ ਧਾਰਮਿਕ ਸੰਬੰਧ ਗੁਰੂ ਨਾਲ ਸਰੀਰ ਦਾ ਤੇ ਬਣ ਹੀ ਨਹੀਂ ਸਕਦਾ, ਗੁਰੂ ਸਰੀਰ ਹੈ ਵੀ ਨਹੀਂ। ਪਰਮਾਤਮਾ ਇੱਕ ਸ਼ਕਤੀ ਹੈ, ਗੁਰੂ ਇੱਕ ਸ਼ਕਤੀ ਹੈ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਵਿਚਾਰ ਹੈ, ਗੁਰੂ ਸ਼ਬਦ ਹੈ। ਇਹ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ। ਗੁਰੂ ਦਰ ਹੈ, ਪਰਮਾਤਮਾ ਘਰ ਹੈ। ਇਸੇ ਵਾਸਤੇ ਅਸੀਂ ਕਹਿੰਦੇ ਗੁਰੂ ਦੁਆਰਾ, ਦੁਆਰਾ ਦਰਵਾਜ਼ਾ।
ਪਰਮਾਤਮਾ ਘਰ ਹੈ, ਗੁਰੂ ਦਰ ਹੈ। ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਪ੍ਰਕਰਨ ਅਲੱਗ ਹੋ ਜਾਏਗਾ, ਖੁਲਾਸਾ ਕਿਸੇ ਵਕਤ ਫਿਰ ਕਰਾਂਗੇ। ਪਰ ਇਤਨਾ ਮੈਂ ਅਰਜ਼ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਤੇ ਘਰ ਦੇ ਵਿੱਚ ਜਾਣਾ ਹੈ, ਪਹਿਲੇ ਤੇ ਦਰ ਤੇ ਆਣਾ ਪਏਗਾ। ਪਰਮਾਤਮਾ ਤੱਕ ਪਹੁੰਚਣਾ ਹੈ, ਪਹਿਲੇ ਤੇ ਗੁਰੂ ਕੋਲ ਆਣਾ ਪਏਗਾ। ਦਰ ਤੇ ਪਹਿਲੇ। ਦਰ ਘਰ ਕੀ ਸੋਝੀ ਨਾਹਿ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਭਾਵੇਂ ਮਨੁੱਖ ਆਪਣੇ ਆਪ ਨੂੰ ਧਾਰਮਿਕ ਕਹਿੰਦਾ ਹੈ, ਨਾ ਘਰ ਦਾ ਪਤਾ, ਨਾ ਦਰ ਦਾ ਪਤਾ।
ਹਾਂਜੀ।
ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਇਸ ਤਰ੍ਹਾਂ ਨਾ ਸਮਝ ਲੈਣਾ ਇਹ ਦਰ ਹੈ, ਲੱਕੜ ਸੋਨੇ ਚਾਂਦੀ ਦਾ ਬਣਿਆ ਹੋਇਆ ਦਰਵਾਜ਼ਾ ਨਹੀਂ ਹੈ। ਇਸ ਚੱਕਰ 'ਚ ਨਾ ਪੈਣਾ। ਇਸ ਤਰ੍ਹਾਂ ਤੇ ਅਸੀਂ ਰੋਜ਼ ਪ੍ਰਵੇਸ਼ ਕਰ ਜਾਂਦੇ ਹਾਂ। ਗੁਰਦੁਆਰੇ ਆਣਾ ਹੋਰ ਗੱਲ ਹੈ, ਇਹ ਹਾਜ਼ਰੀ ਹੈ, ਪਰ ਗੁਰੂ ਦੀ ਹਜ਼ੂਰੀ ਚਲੇ ਜਾਣਾ ਹੋਰ ਗੱਲ ਹੈ। ਹਜ਼ੂਰੀ 'ਚ ਸੁਰਤ ਜਾਏਗੀ, ਹਾਜ਼ਰੀ ਦੇ 'ਚ ਸਰੀਰ ਗਿਆ, ਹਜ਼ੂਰੀ ਦੇ 'ਚ ਤੇ ਧਿਆਨ ਜਾਵੇਗਾ। ਹਾਜ਼ਰੀ ਸਰੀਰ ਨੇ ਭਰ ਲਈ ਹੈ, ਤਨ ਨੇ ਭਰ ਲਈ ਹੈ। ਕਦੀ ਕਦਾਈ ਕੋਈ ਗੁਰੂ ਦੀ ਹਜ਼ੂਰੀ ਤੇ ਜਾਂਦਾ ਹੈ, ਸ਼ਬਦ ਨਾਲ ਸੁਰਤ ਜੁੜ ਗਈ, ਹਜ਼ੂਰੀ ਚਲਾ ਗਿਆ। ਤੇ ਸ਼ਬਦ ਨਾਲ ਸੁਰਤ ਜੁੜ ਗਈ, ਇਹ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਕਰ ਗਏ, ਇੱਥੇ ਚਾਨਣਾ ਹੋ ਜਾਏਗਾ। ਪਰਮਾਤਮਾ ਪ੍ਰਕਾਸ਼ ਹੈ, ਗੁਰੂ ਸ਼ਬਦ ਹੈ, ਆਵਾਜ਼ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਵੱਡਾ ਪ੍ਰਕਰਨ ਹੈ, ਔਰ ਇਸ ਨੂੰ ਸਮਝੇ ਬਿਨਾ ਵਾਕਈ ਧਰਮ ਦੀ ਅਸਲੀਅਤ ਨੂੰ ਸਮਝਣਾ ਵੀ ਕਠਿਨ ਹੈ, ਔਖਾ ਹੈ। ਤੋ ਖੈਰ, ਮੈਂ ਲਮਕਾਵਾਂ ਨਾ, ਦੋ ਮਨ ਇੱਕ ਹੋ ਸਕਦੇ, ਦੋ ਤਨ ਇੱਕ ਨਹੀਂ ਹੁੰਦੇ, ਤੇ ਦੋ ਆਤਮਾਵਾਂ ਹੁੰਦੀਆਂ ਨਹੀਂ, ਆਤਮਾਵਾਂ ਸਾਰਿਆਂ ਦੀ। ਹਸਤੀ ਕੀਟੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦਿ। ਅਖੰਡ ਕਿਸ ਨੂੰ ਕਹਿੰਦੇ ਨੇ? ਖੰਡ ਖੰਡ, ਟੁਕੜੇ ਟੁਕੜੇ। ਪਰਮਾਤਮਾ ਅਖੰਡ ਹੈ, ਟੁਕੜੇ ਟੁਕੜੇ ਨਹੀਂ ਹੈ। ਇੰਜ ਨਹੀਂ ਹੈ 10 ਮੀਲ ਤੱਕ ਪਰਮਾਤਮਾ ਹੈ, ਅੱਗੋਂ 5 ਮੀਲ ਨਹੀਂ ਹੈ, ਫਿਰ 100 ਮੀਲ ਤੱਕ ਅੱਗੋਂ ਹੈ, 10 ਮੀਲ ਨਹੀਂ ਹੈ। ਇਸ ਤਰ੍ਹਾਂ ਖੰਡ ਖੰਡ ਨਹੀਂ ਹੈ, ਉਹ ਵਿਆਪਕ ਹੈ ਔਰ ਉਸ ਵਿਆਪਕ ਦੇ ਵਿੱਚ ਸਭ ਕੁਝ ਹੈ। ਇਹ ਸਾਰਾ ਆਕਾਰ ਉਸੇ ਨਿਰਾਕਾਰ ਦੇ ਵਿੱਚ ਔਰ ਨਿਰਾਕਾਰ ਵਿਆਪਕ ਹੈ। ਆਤਮਾ ਸਾਰਿਆਂ ਦੀ ਇੱਕੋ ਹੈ, ਏਕ ਅਖੰਡਤ ਬਸੇ ਅਨਾਦਿ, ਅਖੰਡ ਰੂਪ ਹੋ ਕੇ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ ਹੋਇਆ, ਇੱਕ ਹੈ। ਤਨ ਇੱਕ ਨਹੀਂ ਹੈ, ਮਨ ਵੀ ਇੱਕ ਨਹੀਂ ਹੈ।
ਹੁਣ ਮੈਂ ਅਰਜ਼ ਕਰਾਂ, ਪਰਮਾਤਮਾ ਤਨ ਵੀ ਨਹੀਂ ਦੇਖਦਾ।
ਤੇ اج ਦੀ ਕਥਾ ਦੇ ਵਿੱਚ ਆਪਾਂ ਦੇਖਿਆ, ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਬੜੇ ਵਧੀਆ ਅੰਦਾਜ਼ ਦੇ ਨਾਲ ਰਿਸ਼ਤਿਆਂ ਦੀ ਅਹਿਮੀਅਤ ਦੇ ਬਾਰੇ ਦੱਸਿਆ ਕਿ ਰਿਸ਼ਤਾ ਅਹਿਸਾਸ ਦਾ ਨਾਂ ਹੈ। ਅਗਰ ਤੁਹਾਡੇ ਅੰਦਰ ਅਹਿਸਾਸ ਨਹੀਂ ਹੈ ਤੇ ਬੇਸ਼ੱਕ ਦੀ ਤੁਹਾਡਾ ਸਕਾ ਭੈਣ ਭਰਾ ਵੀ ਹੈ, ਤੇ ਅਗਰ ਤੁਸੀਂ ਉਹਦੇ ਵਾਸਤੇ ਤੁਹਾਡੇ ਅੰਦਰ ਅਹਿਸਾਸ ਨਹੀਂ ਹੈ ਤੇ ਕੋਈ ਰਿਸ਼ਤਾ ਨਹੀਂ, ਭਾਵੇਂ ਉਹ ਸਕਾ ਹੀ ਹੈ। ਤੇ ਲੇਕਿਨ ਅਗਰ ਕੋਈ ਪਰਾਇਆ ਵੀ ਤੁਹਾਡਾ ਅਹਿਸਾਸ ਕਰਦਾ ਤੇ ਉਹ ਆਪਣੇ ਨਾਲੋਂ ਜ਼ਿਆਦਾ ਕਰੀਬ ਹੁੰਦਾ ਤੁਹਾਡੇ। ਇਹ ਸਾਨੂੰ ਅਹਿਸਾਸ ਆਪਣੇ ਅੰਦਰ ਦੇਖਣਾ ਚਾਹੀਦਾ ਕਿ ਅਸੀਂ ਵਾਕਈ ਅਹਿਸਾਸ ਆਪਣੇ ਭੈਣ ਭਰਾਵਾਂ ਲਈ ਕਰਦੇ ਹਾਂ ਕਿ ਨਹੀਂ। ਦੇਖੋ ਨਾ, ਕਈ ਲੋਕ ਐਸੇ ਹੈ ਕਿ ਜਿਨ੍ਹਾਂ ਦੇ ਸਕੇ ਭੈਣ ਭਰਾ ਵਿਚਾਰੇ ਮਾਲੀ ਤੌਰ ਤੇ ਉਹਨਾਂ ਦੀ ਹੈਸੀਅਤ ਜ਼ਰਾ ਕਮਜ਼ੋਰ ਹੁੰਦੀ ਹੈ ਮਾਲ ਓ ਦੌਲਤ ਦੇ ਹਿਸਾਬ ਨਾਲ, ਲੇਕਿਨ ਉਹ ਆਪ ਬਹੁਤ ਅੱਛੀ ਪੋਸਟ ਤੇ ਹੁੰਦੇ ਆ, ਬੜੇ ਵੱਡੇ ਅਫਸਰ ਹੁੰਦੇ ਆ, ਮਾਲ ਓ ਦੌਲਤ ਵੀ ਉਹਨਾਂ ਕੋਲ ਬਹੁਤ ਜ਼ਿਆਦਾ ਹੁੰਦਾ। ਲੇਕਿਨ ਕੀ ਹੈ ਕਿ ਉਹਨਾਂ ਅੰਦਰ ਅਹਿਸਾਸ ਨਹੀਂ ਹੁੰਦਾ। ਉਹਨਾਂ ਅੰਦਰ ਦੁਨੀਆਦਾਰੀ ਇੰਨੀ ਕੁ ਵੜ ਗਈ ਹੁੰਦੀ, ਲਾਲਚ ਇੰਨੀ ਕੁ ਵੜ ਗਈ ਹੈ ਕਿ ਉਹ ਆਪਣੇ ਸਕੇ ਭੈਣ ਭਰਾਵਾਂ ਦਾ ਵੀ ਅਹਿਸਾਸ ਨਹੀਂ ਕਰਦਾ। ਇਹ ਨਹੀਂ ਸੋਚਦਾ ਕਿ ਇਹ ਜਿਹੜੀ ਮੇਰੇ ਕੋਲ ਮਾਲ ਓ ਦੌਲਤ ਹੈ, ਰੱਬ ਨੇ ਜਿਹੜੀ ਮੇਰੇ ਤੇ ਰਹਿਮਤ ਕੀਤੀ ਹੈ, ਕਿਉਂ ਨਾ ਮੈਂ ਇਸ ਮਾਲ ਓ ਦੌਲਤ ਦੇ ਵਿੱਚੋਂ ਆਪਣੇ ਭੈਣ ਭਰਾਵਾਂ ਦਾ ਵੀ ਅਹਿਸਾਸ ਕਰਕੇ ਉਹਨਾਂ ਦੀ ਵੀ ਮਦਦ ਕਰਾਂ, ਤਾਕਿ ਉਹਨਾਂ ਦੀ ਜ਼ਿੰਦਗੀ ਵੀ ਬਦਲ ਸਕੇ, ਉਹ ਵੀ ਸਕੂਨ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਣ, ਜਿਹੜਾ ਕਿ ਤੰਗੀ ਦੇ ਵਿੱਚ, ਮੁਫਲਸੀ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਹੈ। ਲੇਕਿਨ ਕੀ ਹੈ, ਅਹਿਸਾਸ ਨਹੀਂ ਹੈ। ਅਸੀਂ ਲੋਕ ਸੋਚਦੇ ਹੀ ਨਹੀਂ ਕਿ ਯਾਰ, ਸਾਡਾ ਜਿਹੜਾ ਮਾੜਾ ਭੈਣ ਭਰਾ ਵਾ, ਉਹ ਕਿੱਡੀ ਤੰਗੀ ਦੇ ਨਾਲ ਜ਼ਿੰਦਗੀ ਗੁਜ਼ਾਰਨ ਡਿਆ। ਅਗਰ ਮੇਰੀ ਥੋੜ੍ਹੀ ਜਿਹੀ ਮਦਦ ਦੇ ਨਾਲ ਉਹਦਾ ਘਰ ਜਿਹੜਾ ਸਕੂਨ ਨਾਲ ਚੱਲਣਾ ਸ਼ੁਰੂ ਹੋ ਜਾਏਗਾ, ਉਹਦੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ, ਤੇ ਇੰਨਾ ਵੱਡੀ ਕੋਈ ਗੱਲ ਹੈ ਨਹੀਂ। ਲੇਕਿਨ ਸਾਡੇ ਅੰਦਰ ਅਹਿਸਾਸ ਨਹੀਂ ਨਾ ਹੈ, ਬਿਲਕੁਲ ਹੀ ਮਰ ਗਿਆ ਵਾ। ਤੇ ਇਸੇ ਤਰ੍ਹਾਂ ਹੀ ਅਗਰ ਕੋਈ ਗੈਰ ਹੈ, ਫਰਜ਼ ਕਰੋ ਕੋਈ ਪਿੰਡ ਦਾ ਚੌਧਰੀ ਹੈ ਜਾਂ ਸਾਹਿਬ ਹੈਸੀਅਤ ਬੰਦਾ ਜਿਹਦੇ ਕੋਲ ਮਾਲ ਓ ਦੌਲਤ ਅੱਲਾ ਨੇ ਬਹੁਤ ਦਿੱਤੀ ਹੈ, ਤੇ ਉਹ ਹੀ ਕਿਸੇ ਮਾੜੇ ਦਾ ਜਾ ਕੇ ਅਹਿਸਾਸ ਕਰਦਾ, ਉਹਨੂੰ ਰਾਸ਼ਨ ਪਾਣੀ ਪਾ ਕੇ ਦਿੰਦਾ, ਉਹਨੂੰ ਪੈਸੇ ਦੇ ਦਿੰਦਾ ਨਕਦੀ, ਤੇ ਉਹਦਾ ਅਹਿਸਾਸ ਕਰਦਾ, ਤੇ ਉਹ ਦੇਖੋ, ਉਹ ਜਿਹੜਾ ਪਰਾਇਆ ਵਾ, ਉਹਨੂੰ ਜਿਹੜੇ ਹੁੰਦੇ ਆ ਲੋਕ ਕਿੰਨਾ ਸਿਰਾਂ ਤੇ ਚੁੱਕ ਕੇ ਰੱਖਦੇ ਆ ਤੇ ਮੁਹੱਬਤ ਕਰਦੇ ਆ, ਕਿਉਂਕਿ ਉਹ ਸਾਰਿਆਂ ਦਾ ਅਹਿਸਾਸ ਕਰਦਾ। ਉਹਦੇ ਅੰਦਰ ਰਹਿਮ ਦਿਲੀ, ਅੱਲਾ ਪਾਕ ਨੇ ਉਹਦੇ ਅੰਦਰ ਬਹੁਤ ਅੱਛਾ ਦਿਲ ਪਾਇਆ ਜਿਹੜਾ ਕਿ ਦੂਸਰਿਆਂ ਦਾ ਅਹਿਸਾਸ ਕਰਦਾ। ਤੇ ਇਸ ਕਰਕੇ ਵੀਰੋ, ਰਿਸ਼ਤੇ ਬਹੁਤ ਜ਼ਰੂਰੀ ਹੈ। ਜਿਹੜਾ ਆਪਣਾ ਹੁੰਦਾ ਨਾ, ਉਹਨੂੰ ਚਾਹੀਦਾ ਕਿ ਆਪਣਿਆਂ ਨੂੰ ਸਮੇਟੇ, ਉਹ ਆਪਣਿਆਂ ਦੀ ਮਦਦ ਕਰੇ, ਆਪਣੇ ਨੂੰ ਨਾਲ ਲੈ ਕੇ ਚੱਲੇ। ਇਹ ਨਹੀਂ ਕਿ ਅਗਰ ਤੂੰ ਇੱਕ ਕਦਮ ਅੱਗੇ ਨਿਕਲ ਗਿਆ ਤੇ ਆਪਣੇ ਬਾਕੀ ਰਿਸ਼ਤੇਦਾਰਾਂ ਨੂੰ ਭੁੱਲ ਜਾ ਜਿਹੜੇ ਕਿ ਮਾਲੀ ਹੈਸੀਅਤ ਨਾਲ ਤੇਰੇ ਤੋਂ ਮਾੜੇ ਆ। ਇੰਜ ਨਹੀਂ। ਅਗਰ ਰੱਬ ਸੋਹਣੇ ਨੇ ਤੁਹਾਡੇ ਤੇ ਉੱਤੇ ਰਹਿਮਤ ਕਰ ਦਿੱਤੀ ਹੈ, ਤੁਹਾਨੂੰ ਮਾਲ ਓ ਦੌਲਤ ਨਾਲ ਨਵਾਜ਼ ਦਿੱਤਾ, ਤੇ ਫਿਰ ਆਪਣੇ ਸਾਰੇ ਭੈਣ ਭਰਾਵਾਂ ਦਾ ਅਹਿਸਾਸ ਕਰੋ, ਨਾਲ ਲੈ ਕੇ ਚੱਲੋ।
ਜਿਸਲੇ تسیں ਨਾਲ ਲੈ ਕੇ ਚੱਲੋਗੇ ਤੇ ਤੁਹਾਡੀ ਪਾਵਰ ਇੰਨੀ ਹੋਏਗੀ ਕਿ ਲੋਕ ਤੁਹਾਡੇ ਤੋਂ ਡਰਨਗੇ। ਉਹਨੂੰ ਪਤਾ ਹੋਏਗਾ ਕਿ ਯਾਰ, ਇਹਦਾ ਸਾਰਾ ਰਿਸ਼ਤੇਦਾਰ, ਇਹਦਾ ਸਾਰਾ ਟੱਬਰ ਇਹਦੇ ਨਾਲ ਹੈ। ਤੇ ਲੇਕਿਨ ਜਦੋਂ ਤੁਸੀਂ ਆਪਣੀ ਮਾਲੋ ਦੌਲਤ ਦੀ ਅਨਾ ਦੇ ਵਿੱਚ ਹੀ ਰਹੋਗੇ, ਸਭ ਤੋਂ ਅਲੱਗਾ ਹੋ ਜਾਓਗੇ, ਤੇ ਫਿਰ ਇੱਕ ਦਿਨ ਪਛਤਾਓਗੇ, ਕਿਉਂ ਕਿ ਕਦੀ ਨਾ ਕਦੀ ਤੁਹਾਨੂੰ ਆਪਣੇ ਦੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਰਿਸ਼ਤੇ ਜਿਹੜੇ ਅਹਿਸਾਸ ਦੇ ਹੁੰਦੇ ਆ, ਅਹਿਸਾਸ ਕਰਨਾ ਚਾਹੀਦਾ ਆਪਣੇ ਮਾੜੇ ਗਰੀਬ ਭੈਣ ਭਰਾਵਾਂ ਦਾ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ, ਤੁਹਾਡਾ ਰਿਸ਼ਤਿਆਂ ਦੇ ਬਾਰੇ ਕੀ ਖਿਆਲ ਹੈ, ਕੀ ਰਾਏ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।